ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਜੋ ਵੀ ਕੁਝ ਆਖਿਆ ਮੁੰਡੇ ਨੂੰ ਹੋਣੀ ਨੇ ਦਿਲ ਵਿੱਚ ਵਸਿਆ। ਜੋ ਵੀ ਕੁਝ ਆਖਿਆ ਮੁੰਡੇ ਨੂੰ ਹੋਣੀ ਨੇ ਦਿਲ ਵਿੱਚ ਵਸਿਆ। ਅੱਜ ਮੈਨੂੰ ਵਰਨਾ ਹੈ ਮੁਟਿਆਰ ਨੇ ਸਿਰ ਤੋੜ ਨੱਸਿਆ। ਅੱਜ ਮੈਨੂੰ ਵਰਨਾ ਹੈ ਮੁਟਿਆਰ ਨੇ ਸਿਰ ਤੋੜ ਨੱਸਿਆ। ਉਹ ਦਿਲ ਵਿੱਚ ਵਾਸ ਕਰ ਲਿਆ ਸ਼ੈਤਾਨ ਨੇ ਖੂਨੀ ਰੂਪ ਧਾਰ ਕੇ। ਦਿਲ ਵਿੱਚ ਵਾਸ ਕਰ ਲਿਆ ਸ਼ੈਤਾਨ ਨੇ ਖੂਨੀ ਰੂਪ ਧਾਰ ਕੇ। ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਪੁੱਤ ਲਈ ਮਾਤਾ ਲੱਖ ਸੁੱਖ ਸੁੱਖਦੀ ਮੰਗਦੀ ਹੈ ਖੈਰ ਜੋ। ਪੁੱਤ ਲਈ ਮਾਤਾ ਲੱਖ ਸੁੱਖ ਸੁੱਖਦੀ ਮੰਗਦੀ ਹੈ ਖੈਰ ਜੋ। ਪੂਰਤੀ ਨਾ ਹੁੰਦੀ ਅਣ ਪੁੱਤਰ ਪੁੱਤਰਾਂ ਬਗੈਰ ਜੋ। ਪੂਰਤੀ ਨਾ ਹੁੰਦੀ ਅਣ ਪੁੱਤਰ ਪੁੱਤਰਾਂ ਬਗੈਰ ਜੋ। ਉਹ ਮਮਤਾ ਬੁਰੀ ਹੈ ਆਖਿਆ ਜਹਾਨ ਨੇ ਸੁਣ ਕੇ ਨਿਤਾਰ ਕੇ। ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਕਢ ਲਿਆ ਦਿਲ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਗਿੱਲੇ ਥਾਂ ਤੋਂ ਸੁੱਕੇ ਚੁੱਕ ਪਾਉਂਦੀ ਚੁੱਕ ਕੇ ਅੱਖੀਆਂ ਦੇ ਤਾਰੇ ਨੂੰ। ਗਿੱਲੇ ਥਾਂ ਤੋਂ ਸੁੱਕੇ ਰਹੀ ਪਾਉਂਦੀ ਚੁੱਕ ਕੇ ਅੱਖੀਆਂ ਦੇ ਤਾਰੇ ਨੂੰ। ਲੋਰੀ ਦਿੰਦੀ ਰਹੀ ਉਹ ਖਿਡਾਉਂਦੀ ਚੁੱਕ ਕੇ ਲਾਡਲੇ ਪਿਆਰੇ ਨੂੰ। ਲੋਰੀ ਦਿੰਦੀ ਰਹੀ ਉਹ ਖਿਡਾਉਂਦੀ ਚੁੱਕ ਕੇ ਲਾਡਲੇ ਪਿਆਰੇ ਨੂੰ। ਮਾਂ ਦੇ ਦਿਲ ਦੀ ਉਹ ਰੀਝ ਅਰਮਾਨ ਨੇ ਰੱਖ ਤੇ ਖਿਲਾਰ ਕੇ। ਉਹ ਮਾਂ ਦੇ ਦਿਲ ਦੀ ਉਹ ਰੀਝ ਅਰਮਾਨ ਨੇ ਰੱਖ ਤੇ ਖਿਲਾਰ ਕੇ। ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ। ਉਹ ਮਾਂ ਨੂੰ ਹੱਥੀਂ ਆਪਣੇ ਕਤਲ ਕਰਕੇ ਮੂਰਖ ਨੇ ਕੀ ਲਿਆ। ਮਾਂ ਨੂੰ ਹੱਥੀਂ ਆਪਣੇ ਕਤਲ ਕਰਕੇ ਮੂਰਖ ਨੇ ਕੀ ਲਿਆ। ਰੋਣਾ ਪੈਂਦਾ ਅੱਥਰੂ ਅੱਖਾਂ ਚੋਂ ਭਰ ਕੇ ਉਹ ਤੂਫਾਨ ਬਿੱਲਿਆ। ਰੋਣਾ ਪੈਂਦਾ ਅੱਥਰੂ ਅੱਖਾਂ ਚੋਂ ਭਰ ਕੇ ਉਹ ਤੂਫਾਨ ਬਿੱਲਿਆ।
ਸੱਚ ਹੀ ਕਿਹਾ ਕਿਸੇ ਵਿਦਵਾਨ ਨੇ ਸੋਚ ਕੇ ਵਿਚਾਰ ਕੇ, ਸੱਚ ਕੀ ਕਿਹਾ ਕਿਸੇ ਵਿਦਵਾਨ ਨੇ ਸੋਚ ਕੇ ਵਿਚਾਰ ਕੇ, ਕਢ ਲਿਆ ਮਾਂ ਦਾ ਦਿਲ ਬੇਈਮਾਨ ਨੇ ਤਿੱਖਾ ਛੁਰਾ ਮਾਰ ਕੇ, ਕਢ ਲਿਆ ਦਿਲ ਮਾਂ ਦਾ ਬੇਈਮਾਨ ਨੇ ਉਹ ਤਿੱਖਾ ਛੁਰਾ ਮਾਰ ਕੇ।